ਭਾਰਤੀ ਇਤਿਹਾਸ ਵਿੱਚ ਸਭ ਤੋਂ ਜ਼ਿਆਦਾ ਖੂਬਸੂਰਤ ਰਾਣੀਆਂ। ਨੰਬਰ 1 ਤੇ ਜੀ ਸੰਯੁਕਤਾ। ਸੰਯੁਕਤਾ ਕਨੌਰ ਦੇ ਰਾਜਾ ਜੈਚੰਦ ਦੀ ਧੀ ਸੀ। ਉਸ ਦਾ ਵਿਆਹ ਰਾਜਪੂਤ ਰਾਜਾ ਪ੍ਰਿਥਵੀ ਰਾਜ ਚੌਹਾਨ ਨਾਲ ਹੋਇਆ ਸੀ। ਉਸ ਦੀ ਖੂਬਸੂਰਤੀ ਦੇ ਚਰਚੇ ਇੰਨੇ ਜ਼ਿਆਦਾ ਸਨ ਕਿ ਜਦੋਂ ਪ੍ਰਿਥਵੀ ਰਾਜ ਨੇ ਉਸ ਬਾਰੇ ਸੁਣਿਆ ਤਾਂ ਉਸ ਨੇ ਬਿਨਾਂ ਦੇਖੇ ਹੀ ਉਸ ਨੂੰ ਆਪਣਾ ਦਿਲ ਦੇ ਦਿੱਤਾ। ਰਾਜਾ ਜੈਚੰਦ ਦੀ ਪ੍ਰਿਥਵੀ ਰਾਜ ਚੌਹਾਨ ਨਾਲ ਦੁਸ਼ਮਣੀ ਸੀ। ਫਿਰ ਵੀ ਉਸ ਦੇ ਪਿਤਾ ਦੁਆਰਾ ਆਯੋਜਿਤ ਸਵੈਂਬਰ ਵਿੱਚ ਸੰਯੁਕਤ ਨੇ ਆਪਣੇ ਪਿਤਾ ਦੀ ਇੱਛਾ ਦੇ ਵਿਰੁੱਧ ਪ੍ਰਿਥਵੀ ਰਾਜ ਚੌਹਾਨ ਦੇ ਗਲੇ ਵਿੱਚ ਮਾਲਾ ਪਾਈ ਸੀ। ਨੰਬਰ 2 ਤੇ ਰਾਣੀ ਪਦਮਾਵਤੀ। ਰਾਣੀ ਪਦਮਾਵਤੀ ਚਿੱਤੌੜ ਦੇ ਰਾਜਾ ਰਤਨ ਸਿੰਘ ਦੀ ਪਤਨੀ ਸੀ। ਰਾਣੀ ਪਦਮਾਵਤੀ ਬਹੁਤ ਸੁੰਦਰ ਸੀ। ਉਸ ਦੀ ਸੁੰਦਰਤਾ ਦੀ ਖਬਰ ਸੁਣ ਕੇ ਦਿੱਲੀ ਦੇ ਸ਼ਾਸਕ ਅਲਾਉਦੀਨ ਖਿਲਜੀ ਨੇ ਚਿੱਤੌੜ ਤੇ ਹਮਲਾ ਕਰ ਦਿੱਤਾ। ਇਸ ਯੁੱਧ ਵਿੱਚ ਲਗਭਗ 30,000 ਸੈਨਿਕ ਮਾਰੇ ਗਏ ਸਨ ਅਤੇ ਯੁੱਧ ਜਿੱਤਣ ਤੋਂ ਬਾਅਦ ਵੀ ਅਲਾਉਦੀਨ ਖਿਲਜੀ ਰਾਣੀ ਨੂੰ ਪ੍ਰਾਪਤ ਨਹੀਂ ਕਰ ਸਕਿਆ, ਕਿਉਂਕਿ ਅਲਾਉਦੀਨ ਉਸ ਤੱਕ ਪਹੁੰਚਦਾ ਇਸ ਤੋਂ ਪਹਿਲਾਂ ਹੀ ਰਾਣੀ ਨੇ ਆਪਣੀ ਇੱਜ਼ਤ ਖਾਤਰ ਹਜ਼ਾਰਾਂ ਰਾਜਪੂਤ ਔਰਤਾਂ ਸਮੇਤ ਅੱਗ ਵਿੱਚ ਛਾਲ ਮਾਰ ਦਿੱਤੀ ਸੀ। ਨੰਬਰ 3 ਤੇ ਰਾਣੀ ਲਕਸ਼ਮੀ ਬਾਈ। ਦੋਸਤੋ, ਰਾਣੀ ਲਕਸ਼ਮੀ ਬਾਈ ਦਾ ਜਨਮ ਵਾਰਾਣਸੀ ਦੇ ਇੱਕ ਮਰਾਠੀ ਬ੍ਰਾਹਮਣ ਪਰਿਵਾਰ ਵਿੱਚ ਹੋਇਆ ਸੀ। ਉਸ ਦਾ ਨਾਮ ਮਣੀਕਰਨਿਕਾ ਸੀ। ਝਾਂਸੀ ਦੇ ਰਾਜਾ ਗੰਗਾਧਰ ਰਾਓ ਨਾਲ ਉਸ ਦੇ ਵਿਆਹ ਤੋਂ ਬਾਅਦ ਉਸ ਦਾ ਨਾਮ ਬਦਲ ਦਿੱਤਾ ਸੀ। ਭਾਵੇਂ ਕਿ ਉਸ ਦਾ ਨਾਂ ਉਸ ਦੀ ਬਹਾਦਰੀ ਲਈ ਇਤਿਹਾਸ ਵਿੱਚ ਵਿਸ਼ੇਸ਼ ਤੌਰ ਤੇ ਜਾਣਿਆ ਜਾਂਦਾ ਹੈ, ਪਰ ਉਹ ਨਾ ਸਿਰਫ ਬਹਾਦਰ ਸੀ, ਸਗੋਂ ਬਹੁਤ ਸੁੰਦਰ ਵੀ ਸੀ। ਉਸ ਨੇ 1857 ਦੇ ਵਿਰੋਧ ਦੇ ਵਿੱਚ ਅੰਗਰੇਜ਼ਾਂ ਵਿਰੁੱਧ ਲੜਾਈ ਲੜੀ ਸੀ। ਉਸ ਨੇ ਆਪਣੇ ਬੱਚੇ ਨੂੰ ਆਪਣੀ ਪਿੱਠ ਤੇ ਟੰਗ ਕੇ ਆਖਰੀ ਸਾਹ ਤੱਕ ਅੰਗਰੇਜ਼ਾਂ ਨਾਲ ਲੜਦੀ ਰਹੀ। ਅੱਜ ਉਸ ਨੂੰ ਇਤਿਹਾਸ ਵਿੱਚ ਝਾਂਸੀ ਦੀ ਰਾਣੀ ਨਾਲ ਯਾਦ ਕੀਤਾ ਜਾਂਦਾ ਹੈ। ਨੰਬਰ 4 ਤੇ ਕਪੂਰਥਲਾ ਦੀ ਸੀਤਾ ਦੇਵੀ। ਦੋਸਤੋ, ਸੀਤਾ ਦੇਵੀ ਕਾਸ਼ੀਪੁਰ ਦੇ ਹਿੰਦੂ ਰਾਜੇ ਦੀ ਧੀ ਸੀ। ਉਸ ਨੂੰ ਰਾਜਕੁਮਾਰੀ ਕਰਮ ਵਜੋਂ ਵੀ ਜਾਣਿਆ ਜਾਂਦਾ ਹੈ। ਉਸ ਦਾ ਵਿਆਹ ਕਪੂਰਥਲਾ ਦੇ ਸਿੱਖ ਰਾਜਕੁਮਾਰ ਕਰਮਜੀਤ ਸਿੰਘ ਨਾਲ ਹੋਇਆ ਸੀ। ਉਹ ਉਸ ਸਮੇਂ ਦੀਆਂ ਸਭ ਤੋਂ ਖੂਬਸੂਰਤ ਰਾਣੀਆਂ ਵਿੱਚੋਂ ਇੱਕ ਸੀ। ਸੀਤਾ ਦੇਵੀ ਦੁਨੀਆ ਦੇ ਸਭ ਤੋਂ ਵਧੀਆ ਕੱਪੜੇ ਪਹਿਨਣ ਵਾਲੀ ਔਰਤਾਂ ਵਿੱਚੋਂ ਇੱਕ ਸੀ। ਉਹ ਕਈ ਯੂਰਪੀ ਭਾਸ਼ਾਵਾਂ ਵੀ ਬੋਲ ਸਕਦੀ ਸੀ। ਨੰਬਰ 5 ਤੇ ਮਹਾਰਾਣੀ ਗਾਇਤਰੀ ਦੇਵੀ। ਜੈਪੁਰ ਦੇ ਸਾਬਕਾ ਸ਼ਾਹੀ ਪਰਿਵਾਰ ਦੀ ਰਾਣੀ ਗਾਇਤਰੀ ਦੇਵੀ ਦਾ ਜਨਮ ਲੰਡਨ ਵਿੱਚ ਹੋਇਆ ਸੀ। ਉਹ ਆਪਣੀ ਖੂਬਸੂਰਤੀ ਲਈ ਪੂਰੀ ਦੁਨੀਆ ਵਿੱਚ ਮਸ਼ਹੂਰ ਸੀ। ਉਸ ਦਾ ਵਿਆਹ ਜੈਪੁਰ ਦੇ ਮਹਾਰਾਜਾ ਸਵਾਈ ਮਾਨ ਸਿੰਘ ਦੂਜੇ ਨਾਲ ਹੋਇਆ ਸੀ। ਉਹ ਮਹਾਰਾਜਾ ਮਾਨ ਸਿੰਘ ਦੀ ਤੀਜੀ ਪਤਨੀ ਸੀ। ਜੁਲਾਈ 2009 ਵਿੱਚ 90 ਸਾਲ ਦੀ ਉਮਰ ਵਿੱਚ ਉਸ ਦੀ ਮੌਤ ਹੋ ਗਈ ਸੀ। ਨੰਬਰ 6 ਤੇ ਜੀ ਨੂਰ ਜਹਾਂ। ਨੂਰ ਜਹਾਂ ਬਾਦਸ਼ਾਹ ਅਕਬਰ ਦੇ ਸਰਦਾਰ ਦੀ ਧੀ ਸੀ। ਉਹ ਬਹੁਤ ਸੋਹਣੀ ਸੀ। ਸੁੰਦਰ ਹੋਣ ਤੋਂ ਇਲਾਵਾ ਉਸ ਵਿੱਚ ਹੋਰ ਵੀ ਕਈ ਗੁਣ ਸਨ। 17 ਸਾਲ ਦੀ ਉਮਰ ਵਿੱਚ ਉਸ ਦਾ ਵਿਆਹ ਅਲੂਕਲੀ ਨਾਮਕ ਇੱਕ ਈਰਾਨੀ ਸਾਹਸੀ ਨਾਲ ਹੋਇਆ ਸੀ, ਪਰ 1607 ਵਿੱਚ ਜਹਾਂਗੀਰ ਦੇ ਦੂਤਾਂ ਨੇ ਨੂਰ ਜਹਾਂ ਦੇ ਪਤੀ ਨੂੰ ਮਾਰ ਦਿੱਤਾ। ਉਸ ਤੋਂ ਬਾਅਦ ਨੂਰ ਜਹਾਂ ਨੂੰ ਜਹਾਂਗੀਰ ਦੇ ਹਰਮ ਵਿੱਚ ਰੱਖਿਆ ਗਿਆ। 1611 ਵਿੱਚ ਜਹਾਂਗੀਰ ਨੇ ਨੂਰ ਜਹਾਂ ਨਾਲ ਵਿਆਹ ਕਰਵਾ ਲਿਆ। ਉਹ ਬਾਦਸ਼ਾਹ ਜਹਾਂਗੀਰ ਦੀ 21ਵੀਂ ਪਤਨੀ ਸੀ ਅਤੇ 1613 ਵਿੱਚ ਬਾਦਸ਼ਾਹ ਬੇਗਮ ਬਣਾਈ ਗਈ ਸੀ। ਨੰਬਰ 7, ਰਜ਼ੀਆ ਸੁਲਤਾਨਾ। ਦੋਸਤੋ, ਰਜ਼ੀਆ ਸੁਲਤਾਨਾ ਦਿੱਲੀ ਸਲਤਨਤ ਤੇ ਰਾਜ ਕਰਨ ਵਾਲੀ ਪਹਿਲੀ ਮਹਿਲਾ ਸੁਲਤਾਨ ਸੀ। ਉਹ ਇਲਤੁਤਮਿਸ਼ ਦੀ ਧੀ ਸੀ। ਉਹ ਬਹੁਤ ਸੋਹਣੀ ਸੀ। ਰਜ਼ੀਆ ਸੁਲਤਾਨਾ ਪਰਦੇ ਦੀ ਰੀਤ ਦੇ ਉਲਟ ਸੀ, ਮਰਦਾਂ ਵਾਂਗ ਪਹਿਰਾਵਾ ਪਹਿਨਦੀ ਸੀ। ਰਜ਼ੀਆ ਸੁਲਤਾਨਾ ਨੂੰ ਆਪਣਾ ਉੱਤਰਾਧਿਕਾਰੀ ਬਣਾਉਣ ਤੋਂ ਬਾਅਦ ਰਜ਼ੀਆ ਸੁਲਤਾਨਾ ਨੇ 1236 ਤੋਂ 1240 ਵਿੱਚ ਦਿੱਲੀ ਸਲਤਨਤ ਤੇ ਰਾਜ ਕੀਤਾ ਸੀ। ਆਪਣੇ ਸ਼ਾਸਨ ਦੇ ਕੁਝ ਦਿਨਾਂ ਦੇ ਅੰਦਰ ਉਹ ਦਿੱਲੀ ਦੀ ਸ਼ਕਤੀਸ਼ਾਲੀ ਸ਼ਾਸਕ ਬਣ ਗਈ ਸੀ। ਨੰਬਰ 8 ਤੇ ਮਦਰਾਸ ਦੀ ਰਾਣੀ ਸੀਤਾ ਦੇਵੀ। ਦੋਸਤੋ, ਸੀਤਾ ਦੇਵੀ ਬੜੌਦਾ ਰਾਜਵੰਸ਼ ਦੀ ਰਾਣੀ ਸੀ। ਉਹ ਮਦਰਾਸ ਵਿੱਚ ਪੈਦਾ ਹੋਈ ਸੀ। ਉਹ ਆਪਣੀ ਸੁੰਦਰ ਫੈਸ਼ਨ ਅਤੇ ਸ਼ਾਹੀ ਅੰਦਾਜ਼ ਲਈ ਜਾਣੀ ਜਾਂਦੀ ਸੀ। ਉਸ ਨੂੰ 1936 ਦੀ ਸਭ ਤੋਂ ਸੁੰਦਰ ਔਰਤ ਵਜੋਂ ਵੀ ਜਾਣਿਆ ਜਾਂਦਾ ਹੈ। ਉਹ ਬੜੌਦਾ ਘਰਾਣੇ ਦੇ ਪ੍ਰਿੰਸ ਪ੍ਰਤਾਪ ਸਿੰਘ ਗਾਇਕਵਾੜ ਦੇ ਘਰ ਪੈਦਾ ਹੋਈ ਸੀ। ਨੰਬਰ 9 ਤੇ ਰਾਣੀ ਦੁਰਗਵਤੀ। ਦੋਸਤੋ, ਰਾਣੀ ਦੁਰਗਵਤੀ ਦਾ ਜਨਮ ਮਸ਼ਹੂਰ ਚੰਡਾਲ ਸਮਰਾਟ ਕੀਰਤ ਰਾਏ ਸ਼ਾਹੀ ਪਰਿਵਾਰ ਵਿੱਚ ਹੋਇਆ ਸੀ।
ਰਾਣੀ ਦੁਰਗਵਤੀ ਬਹੁਤ ਸੁੰਦਰ ਸੀ। ਉਸਨੇ ਆਪਣੇ ਵਿਆਹ ਦੇ 4 ਸਾਲਾਂ ਬਾਅਦ ਆਪਣੇ ਪਤੀ ਦਲਪਤ ਸ਼ਾਹ ਦੀ ਬੇਵਕਤੀ ਮੌਤ ਤੋਂ ਬਾਅਦ ਆਪਣੇ ਪੁੱਤਰ ਵੀਰ ਨਾਰਾਇਣ ਦੀ ਗੱਦੀ ਤੇ ਬੈਠੀ ਅਤੇ ਉਸਨੇ ਰਾਜਪਾਲ ਵਜੋਂ ਰਾਜ ਕੀਤਾ। ਰਾਣੀ ਦੁਰਗਵਤੀ ਤੇ ਇਲਾਹਾਬਾਦ ਦੇ ਮੁਗਲ ਸ਼ਾਸਕ ਆਸਫ ਖਾਨ ਨਾਲ ਲੜਨ ਲਈ ਜਾਣਿਆ ਜਾਂਦਾ ਹੈ। ਨੰਬਰ 10 ਤੇ ਰਾਣੀ ਵਿਜਿਆ ਦੇਵੀ। ਦੋਸਤੋ, ਰਾਣੀ ਵਿਜਿਆ ਦੇਵੀ ਰਾਜਕੁਮਾਰ ਕਾਂਤੀ ਰਾਓ ਨਰਸਿਮਹਾ ਰਾਜਾ ਵਡਾਰ ਦੀ ਧੀ ਸੀ। ਉਹ ਆਪਣੀ ਖੂਬਸੂਰਤੀ ਲਈ ਦੇਸ਼ ਭਰ ਵਿੱਚ ਮਸ਼ਹੂਰ ਸੀ। ਉਸਨੇ ਲੰਡਨ ਅਤੇ ਨਿਊਯਾਰਕ ਦੇ ਕਾਲਜਾਂ ਤੋਂ ਸੰਗੀਤ ਦੀ ਸਿੱਖਿਆ ਲਈ ਸੀ। ਉਸ ਦੇ ਨਾਲ ਹੀ ਉਸ ਨੂੰ ਵੀਨਾ ਦਾ ਕਿਰਦਾਰ ਨਿਭਾਉਣ ਵਿੱਚ ਮੁਹਾਰਤ ਹਾਸਲ ਸੀ। ਉਸ ਦਾ ਵਿਆਹ ਕੋਟੜਾ ਸੰਗਰੀ ਦੇ ਠਾਕਰ ਨਾਲ ਹੋਇਆ ਸੀ। ਦੋਸਤੋ, ਇਹ ਸਨ ਭਾਰਤੀ ਇਤਿਹਾਸ ਵਿੱਚ ਸਭ ਤੋਂ ਖੂਬਸੂਰਤ ਰਾਣੀਆਂ। ਤੁਹਾਨੂੰ ਸਾਡੀ ਵੀਡੀਓ ਕਿਸ ਤਰ੍ਹਾਂ ਲੱਗੀ, ਕਮੈਂਟ ਵਿੱਚ ਜ਼ਰੂਰ ਦੱਸਿਓ। ਜੇਕਰ ਚੈਨਲ ਤੇ ਪਹਿਲੀ ਵਾਰ ਤਾਂ ਸਾਡੇ ਚੈਨਲ ਸਬਸਕ੍ਰਾਈਬ ਕਰਕੇ ਨਾਲ ਬੈਲ ਆਈਕਨ ਵਾਲਾ ਬਟਨ ਦਬਾਉਣਾ ਨਾ ਭੁੱਲਣਾ, ਤਾਂ ਜੋ ਸਾਡੀ ਨਵੀਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਜਲਦ ਤੋਂ ਜਲਦ ਮਿਲਦੀ ਰਹੇ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।